ਨੂੰ ਲਾਇਆ ਇਸ ਦੀ ਰਾਖੀ ਲਈ, ਜਿਨ੍ਹਾਂ ਜਿਨ੍ਹਾਂ ਨੂੰ ਲਾਇਆ ਇਸ ਦੀ ਰਾਖੀ ਲਈ, ਲੁੱਟ ਕੇ ਲੈ ਗਏ ਉਹੀ ਬਾਗ ਬਹਾਰਾਂ ਨੂੰ, ਲੁੱਟ ਕੇ ਲੈ ਗਏ ਉਹੀ ਬਾਗ ਬਹਾਰਾਂ ਨੂੰ। ਜਿਹੜੇ ਡੋਲੀ ਹੀਰ ਬਿਠਾ ਕੇ ਤੋਰੀ ਸਿਆਲਾਂ ਨੇ, ਡੋਲੀ ਹੀਰ ਬਿਠਾ ਕੇ ਤੋਰੀ ਸਿਆਲਾਂ ਨੇ, ਖੜ੍ਹ ਕੇ ਧੀਤੋ ਦਿੰਦਾ ਦੋਸ਼ ਕਹਾਰਾਂ ਨੂੰ। ਡੋਲੀ ਹੀਰ ਬਿਠਾ ਕੇ ਤੋਰੀ ਸਿਆਲਾਂ ਨੇ, ਖੜ੍ਹ ਕੇ ਧੀਤੋ ਦਿੰਦਾ ਦੋਸ਼ ਕਹਾਰਾਂ ਨੂੰ। ਕੁਆਰ ਕਿਸੇ ਨੇ ਆਸ ਦੀ ਕਿਰਨ ਜਗਾਈ ਨਾ, ਕੁਆਰ ਕਿਸੇ ਨੇ ਆਸ ਦੀ ਕਿਰਨ ਜਗਾਈ ਨਾ, ਧਰਨੇ ਉੱਤੇ ਬੈਠੇ ਬੇਰੁਜ਼ਗਾਰਾਂ ਨੂੰ। ਕੁਆਰ ਕਿਸੇ ਨੇ ਆਸ ਦੀ ਕਿਰਨ ਜਗਾਈ ਨਾ, ਧਰਨੇ ਉੱਤੇ ਬੈਠੇ ਬੇਰੁਜ਼ਗਾਰਾਂ ਨੂੰ। ਮਨਾਂ ਦੇ ਅੰਦਰ ਭਰਨ ਲਈ ਅੰਧਕਾਰਾਂ ਨੂੰ, ਮੁਫ਼ਤ ਸਕੀਮਾਂ ਲੱਭ ਗਈਆਂ ਸਰਕਾਰਾਂ ਨੂੰ।
ਅਵਤਾਰ ਸਿੰਘ।